ਅੱਜ ਸਾਰੇ ਸਨਾਪਤੀਆਂ ਨੂੰ ਹਿੰਦੁਸਤਾਨ ਲੈਵਲ ਤੇ ਇੱਕ ਲੜੀ ਚ ਪਰੋਣ ਲਈ ਸਾਡੇ ਹਿੰਦੂ ਤਸਮੁਕੀ ਸ੍ਰੀ ਬ੍ਰਹਮਾ ਨੰਦ ਗ੍ਰੀ ਜੀ ਮਹਾਰਾਜ ਨੇ ਇਹ ਪ੍ਰੋਗਰਾਮ ਰੱਖਿਆ ਸੀ ਜਿੱਥੇ ਸਾਰੇ ਹਿੰਦੁਸਤਾਨ ਤੋਂ ਸੰਤ ਮਹਾਤਮਾ ਪਧਾਰੇ ਨੇ ਔਰ ਬਹੁਤ ਵੱਡੀ ਗੈਂਚੀ ਦੇ ਸਨਾਪਤੀ ਇੱਥੇ ਆਏ ਨੇ ਕੁਝ ਭਰਮ ਭਲੇਕੇ ਸਨਾਪਤੀਆਂ ਸੀਗੇ ਕੁਝ ਔਣਕਾਈਆਂ ਸੀਗੀਆਂ ਉਹਨਾਂ ਨੂੰ ਦੂਰ ਕਰਨ ਲਈ ਅੱਜ ਵਿਸ਼ੇਾ ਨਿਰਦੇਸ਼ ਪਾਪਾਈ ਨੇ ਜਾਰੀ ਕੀਤੇ ਨੇ ਕਿ ਜਿਸ ਤਰ੍ਹਾਂ ਸਾਡੇ ਸ੍ਰੀ ਅਕਾਲ ਪਖ ਸਾਹਿਬ ਤੋਂ ਕੋਈ ਵੀ ਚਿੱਕਾਂ ਦੇ ਪ੍ਰਤੀ ਹੁਕਮਨਾਮਾ ਜਾਰੀ ਕੀਤਾ ਜਾਂਦਾ ਹੈ ਤਾਂ ਉਹ ਸਾਰੇ ਉਹਦੀ ਪਾਲਣਾ ਕਰਦੇ ਨੇ ਅੱਜ ਤੋਂ ਬਾਅਦ ਹਿੰਦੂ ਪਖ ਤੋਂ ਵੀ ਜਿਹੜਾ ਹੁਕਮਨਾਮਾ ਬਾਬਾ ਜੀ ਵੱਲੋਂ ਸ੍ਰੀ ਬ੍ਰਹਮੰਦ ਜੀ ਮਹਾਰਾਜ ਜੀ ਵੱਲੋਂ ਪੁੱਟਾ ਜਾਏਗਾ ਅਸੀਂ ਆਸ ਕਰਦੇ ਹਾਂ ਕਿ ਸਾਰੇ ਹਿੰਦੂ ਭਰਾ ਸਾਰੇ ਸਨਾਤਨੀ ਭਰਾ ਉਹਦੀ ਇਨਨ ਪਾਲਣਾ ਕਰਨਗੇ ਆਜੋ ਖੜਜੋ ਪੁੱਲਾ ਜੀ ਹਾਂਜੀ ਸਰ ਅੱਜ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਸੀ ਇਹ ਪ੍ਰੋਗਰਾਮ ਸੀ ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਸਾਰੇ ਚੈਨਲਾਂ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ જય ਸ਼੍ਰੀ ਰਾਮ ਅੱਜ ਸਾਰੇ ਸਨਾਤਨੀਆਂ ਨੂੰ ਹਿੰਦੁਸਤਾਨ ਲੈਵਲ ਤੇ ਇੱਕ ਲੜੀ ਚ ਪਰੋਣ ਲਈ ਸਾਡੇ Hindu ਤਖਤ ਮੁਖੀ ਸ਼੍ਰੀ ਬ੍ਰਹਮਾਨੰਦ ਗਰੀ ਜੀ ਮਹਾਰਾਜ ਨੇ ਇਹ ਪ੍ਰੋਗਰਾਮ ਰੱਖਿਆ ਸੀ ਜਿੱਥੇ ਸਾਰੇ ਹਿੰਦੁਸਤਾਨ ਤੋਂ ਸੰਤ ਮਹਾਤਮਾ ਪਧਾਰੇ ਨੇ ਔਰ ਬਹੁਤ ਵੱਡੀ ਗੰਟੀ ਵਿੱਚ ਸਨਾਤਨੀ ਇੱਥੇ ਆਏ ਨੇ ਕੁਝ ਭਰਮ ਭਲੇਖੇ ਸਨਾਤਨੀਆਂ ਸੀਗੇ ਕੁਝ ਉਣ ਤਾਇਆਂ ਸੀ ਜਿਨ੍ਹਾਂ ਉਹਨਾਂ ਨੂੰ ਦੂਰ ਕਰਨ ਲਈ ਅੱਜ ਦਿਸ਼ਾ ਨਿਰਦੇਸ਼ ਬਾਬਾ ਜੀ ਨੇ ਜਾਰੀ ਕੀਤੇ ਨੇ ਔਰ ਅੱਜ ਤੋਂ ਬਾਅਦ ਇੱਕ ਮੈਸੇਜ ਸਾਰੇ ਸਨਾਤਨੀਆਂ ਨੂੰ ਬਾਬਾ ਜੀ ਵੱਲੋਂ ਗਿਆ ਹੈ ਕਿ ਜਿਸ ਤਰ੍ਹਾਂ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਸਿੱਖਾਂ ਦੇ ਪ੍ਰਤੀ ਹੁਕਮਨਾਮਾ ਜਾਰੀ ਕੀਤਾ ਜਾਂਦਾ ਤਾਂ ਉਹ ਸਾਰੇ ਉਹਦੀ ਪਾਲਣਾ ਕਰਦੇ ਨੇ ਅੱਜ ਤੋਂ ਬਾਅਦ ਹਿੰਦੂ ਤਖਤ ਤੋਂ ਵੀ ਜਿਹੜਾ ਹੁਕਮਨਾਮਾ ਬਾਬਾ ਜੀ ਵੱਲੋਂ ਸ੍ਰੀ ਬ੍ਰਹਮਾੰਦ ਗੀਰੀ ਮਹਾਰਾਜ ਜੀ ਵੱਲੋਂ ਕੀਤਾ ਜਾਏਗਾ ਅਸੀਂ ਆਸ ਕਰਦੇ ਹਾਂ ਵੀ ਸਾਰੇ ਹਿੰਦੂ ਭਰਾ ਸਾਰੇ ਸਨਾਤਨੀ ਭਰਾ ਉਹਦੀ ਇਨਵਨ ਪਾਲਣਾ ਕਰਨਗੇ ਮੈਂ ਅੱਜ ਤੁਹਾਡੇ ਸਾਰਿਆਂ ਦੀ ਹਾਜ਼ਰੀ ਵਿੱਚ ਸ਼੍ਰੀ ਬ੍ਰਹਮਾਨੰਦਗਿਰੀ ਮਹਾਰਾਜ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਲਈ ਵੀ ਧੰਨਵਾਦ ਕਰਦਾ ਹਾਂ ਕਿ ਇੱਕ ਤਾਂ ਉਹਨਾਂ ਨੇ ਸਾਰੇ ਸਨਾਤਨੀਆਂ ਨੂੰ ਇੱਕ ਲੜੀ 'ਚ ਪਰੋਣ ਦੀ ਅੱਜ ਬਹੁਤ ਜ਼ੋਰਦਾਰ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਹਿੰਦੂ ਤਖਤ ਦੀ ਸੇਵਾ ਲਈ ਚੁਣਿਆ ਔਰ ਮੈਨੂੰ ਬੜਾ ਸਨਮਾਨ ਦੇ ਕੇ ਉਹਨਾਂ ਨੇ ਰਾਸ਼ਟਰੀ ਲੈਵਲ ਤੇ ਨੈਸ਼ਨਲ ਸ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਮੈਨੂੰ ਆਦਾ ਦਿੱਤਾ ਇਸ ਤਰ੍ਹਾਂ ਹੀ ਮੇਰੇ ਨਾਲ ਸ਼੍ਰੀ ਅਮਨਗਰ ਜੀ ਸੀਨੀਅਰ ਐਡਵਾਈਜ਼ਰ ਖੜੇ ਨੇ ਇਹਨਾਂ ਨੂੰ ਵੀ ਬਾਬਾ ਜੀ ਨੇ ਸਨਮਾਨਿਆ ਔਰ ਹਿੰਦੂ ਸ਼੍ਰੀ ਹਿੰਦੂ ਤਖਤ ਦਾ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਜਨਰਲ ਸੈਕਟਰੀ ਅਪਾਇੰਟ ਕੀਤਾ ਹੈ ਜਿਹੜਾ ਕਿ ਆਮ ਤੌਰ ਤੇ ਦੁਸ਼ਹਿਰਾ ਆਉਣ ਵਾਲਾ ਹੈ ਇਹਦੇ ਵਿੱਚ ਵੀ ਚੱਕੀਆਂ ਹੁੰਦੀਆਂ ਨੇ ਜਾਂ ਫਿਰ ਕਿਹਾ ਜਾ ਰਿਹਾ ਕਿ ਰਾਵਲ ਬਹੁਤ ਵਧੀਆ ਕਾਰਗਰਤੀ ਦੇ ਉਹਨਾਂ ਨੂੰ ਨਹੀਂ ਚੁਣਿਆ ਜਾਣਾ ਚਾਹੀਦਾ ਕੀ ਸਨਾਤਨ ਧਰਮ ਨੇ ਇਸ ਮੌਕੇ ਤੇ ਇਸ ਕੰਤੇ ਚਾਰੇ ਬਾਰੇ ਜਾਂ ਰਾਮ ਲੀਲਾ ਬਾਰੇ ਕੋਈ ਜਾ ਕੇ। ਦੇਖੋ ਅੱਜ ਤੁਸੀਂ ਸਟੇਜ ਤੋਂ ਬਾਬੇ ਜੀ ਨੇ ਅਨਾਉਂਸ ਕੀਤਾ ਵਿਚ ਆਕੀਆਂ ਨਹੀਂ ਹੋਣਗੀਆਂ। ਇਹਦੇ ਫਿਰ ਦੁਆਰਾ ਮੰਥਨ ਹੋਏਗਾ। ਜੋ ਵੀ ਸਨਾਤਨੀ ਚਾਣਗੇ ਜਿਹੜੇ ਬੁੱਧੀਜੀਵ ਨੇ ਸਨਾਤਨ ਚ ਉਹਦੇ ਮੁਤਾਬਕ ਫੈਸਲਾ ਜਿਹੜਾ ਹੈਗਾ ਇਹ ਫਾਈਨਲ ਕੀਤਾ ਜਾਏਗਾ। ਇਹ ਤੁਹਾਡੇ ਤੋਂ ਹੁਣ ਪੁੱਛਿਆ ਜਾਵੇ ਤੁਹਾਡੇ ਵਿਚਾਰ ਕੀ ਐ ਇਸ ਬੰਦੇ। ਦੇਖੋ ਮੈਂ ਉਹਨਾਂ ਝਾਕੀਆਂ ਦੇ ਖਿਲਾਫ ਹਾਂ ਜਿਹੜੇ ਸਾਡੇ Hindu ਦੇਵੀ ਦੇਵਤਿਆਂ ਦਾ ਉਹ ਕਟੀਆਂ ਹਰਕਤਾਂ ਕਰਕੇ ਜਲੂਸ ਕੱਢਦੇ ਨੇ। ਕਈ ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਮੈਂ ਵੀ ਦੇਖਿਆ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਔਰ ਰਾਧਾ ਜੀ ਨੂੰ ਜਦੋਂ ਕੋਈ ਵੀ ਆਈਪੀ ਆਉਂਦਾ ਕੋਈ ਮੰਤਰੀ ਆਦਾ ਜਾਂ ਕੋਈ ਆਉਂਦਾ ਉਹਦੇ ਮੂਰੇ ਉਹ ਲੱਚਣ ਲਾ ਦਿੰਦੇ ਨੇ ਇਹ ਬਰਦਾਸ਼ਤ ਤੋਂ ਬਾਹਰ ਹੈ ਅਸੀਂ ਆਪਣੇ ਪਰਮਾਤਮਾ ਦਾ ਆਪਣੇ ਭਗਵਾਨਾਂ ਦਾ ਹਿੰਦੂ ਦੇਵ ਦੇਵਤਾ ਦਾ ਨਰਾਦਰ ਨਹੀਂ ਹੋਣਾ ਇੱਕ ਪਾਸੇ ਦੇਖੋ ਮਹਾਪਾਪਲੇਰ ਮਾਇਨ ਚ ਲਿਆ ਉਸਾਂ ਸੀਰੀਅਲਾਂ ਦੇ ਵਿੱਚ ਵੀ ਪ੍ਰਦਰਸ਼ਿਤ ਕੀਤਾ ਗਿਆ ਉਹ ਕਿੰਗਾ ਕੇ ਮਾਰਾ ਨਹੀਂ ਦੇਖੋ ਜਿਹੜੇ ਸੀਰੀਅਲ ਬਣੇ ਹੈਗੇ ਉਹ ਮਰਿਆਦਾ ਚ ਬਣੇ ਹੈ ਮਰਿਆਦਾ ਚ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਲਾਗੂ ਰਹਿਣਗੀਆਂ لیکن ਜਿਹੜਾ ਧਰਮ ਦੀ ਮਰਾਦਰੀ ਹੋ ਰਹੀ ਹੈ ਕਿ ਕਿਸੇ ਦੀ ਵੀ ਧਰਮ ਦੀ ਮਰਾਦਰੀ ਹੈ ਕਿਸੇ ਵੀ ਧਰਮ ਨੂੰ ਇਹ برداشت ਨਹੀਂ ਕਰਦਾ ਜਿਸ ਤਰ੍ਹਾਂ ਤੁਸੀਂ ਦੇਖ ਚੌਧਰੀਆ ਥੋੜੀ ਧਰਮ ਹੈਗੇ ਨੇ ਉਹਨਾਂ 'ਚ ਬਹੁਤ ਜ਼ਿਆਦਾ ਡਿਸਪਲਨ ਹੈਗਾ ਕੁਝ ਊਨ ਤਾਈਆਂ ਆਈਆਂ ਨੇ ਖਨਾਪਨ ਦੇ ਵਿੱਚ ਜਿਹੜੀਆਂ ਅਸੀਂ ਨਾਲ ਮਿਲ ਕੇ ਸਾਰੇ ਹੁਣ ਜੁੜਾ ਬਹੁਤ ਬਹੁਤ ਧੰਨਵਾਦ ਓਕੇ ਅੱਜ ਕੋਰੋਜੀ ਅੱਜ ਦੀ ਕਾਰਜਕਾਰੀ ਮੀਟਿੰਗ ਕੀਤੀ ਕਿ ਕਿਹੜੇ ਕਿਹੜੇ ਮੁੱਦੇ ਚਰਚਾ ਕੀਤੀ ਗਈ ਆ ਦੇਖੋ ਜਿਹੜੇ ਧਰਮ ਦੀਆਂ ਵੱਡੀਆਂ ਘਾਟਾਂ ਸੀ ਉਹਨਾਂ ਨੂੰ ਦੂਰ ਕੀਤਾ ਗਿਆ ਤੇ ਜਰਨਲ ਲੋਕਤੰਤਰ ਦੇ ਰਾਹੀਂ ਮਤੇ ਪਾਸ ਕਰਾਏ ਗਏ ਆ ਉਹਨਾਂ ਮਤਿਆਂ ਤੇ ਆਮ ਹਿੰਦੂਆਂ ਨੂੰ ਪਹਿਰਾ ਦੇਣ ਲਈ ਅਪੀਲ ਕੀਤੀ ਹੈ ਇਹ ਸਰਜੀਤ ਕੀਤਾ ਕੁਝ ਨਿਯੁਕਤੀਆਂ ਸੀ ਜਿਵੇਂ ਰਜਿੰਦਰਪਾਲ ਨੰਦਜੀਤ ਦੀ ਸੀ ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ ਹਿੰਦੂ ਤਖਤ ਭਾਰਤ ਦਾ ਅਮਨ ਗਰਗ ਜੀ ਸਨ ਉਹਨਾਂ ਨੂੰ ਜਰਨਲ ਸੈਕਟਰੀ ਲਾਇਆ ਗਿਆ ਆਪਣੇ ਗਜਿੰਦਰ ਸ਼ਰਮਾ ਜੀ ਸੀ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਲਾਇਆ ਗਿਆ ਵੱਡੀਆਂ ਨਿਯੁਕਤੀਆਂ ਕਰਨੀਆਂ ਸੀ ਇਸ ਕਰਕੇ ਸਾਰੇ ਲੋਕਤੰਤਰ ਰਾਹੀਂ ਨਿਯੁਕਤੀਆਂ ਦਾ ਵੀ ਜਿਹੜਾ ਨਿਰਣੇ ਆ ਉਹ ਆਮ رائے ਨਾਲ ਲਿਆ ਇਹ ਜਿਹੜੇ ਫੈਸਲੇ ਆ ਉਹ ਵੀ ਹੱਥ ਖੜੇ ਕਰਾ ਕੇ ਆਮ ਰੈ ਨਾਲ ਲਈ ਨੇ ਕਿਹੜੇ ਕਿਹੜੇ ਗੁਰੂ ਜੀ ਉੱਤੇ ਚਾਕੀਆਂ ਦੇ ਖਿਲਾਫ ਧਰਮ ਪਰਵਰਤਨ ਦੇ ਖਿਲਾਫ ਠੀਕ ਹੈ ਜਿੰਨੀਆਂ ਥਾਵਾਂ ਤੇ ਤਰੁੱਟੀਆਂ ਸੀ ਧਰਮ ਚ ਚਾਹੇ ਉਹ ਗਣੇਸ਼ ਚਤਰਜੀ ਦੇ ਦੌਰਾਨ ਨੇ ਚਾਹੇ ਕਿਤੇ ਹੋਰ ਉੱਤੇ ਨੇ ਧਰਮ ਦੀ ਜਿਹੜੀ ਨਰਾਦਰਤਾ ਕਿਸੇ ਪ੍ਰਕਾਰ ਨਹੀਂ ਬਰਦਾਸ਼ਤ ਕੀਤੀ ਜਾਏਗੀ ਉਹ ਚੰਗ ਚ ਇੱਕੇ ਚ ਬੜ ਹੁੰਦਾ ਅਕਸਰ ਕਿਹਾ ਜਾਂਦਾ ਪਰ ਜਿਹੜੇ ਹਿੰਦੂ ਸਮਾਜ ਦੇ ਲੋਕ ਨੇ ਉਹ ਵਿਖਰੇ ਹੋਏ ਨਜ਼ਰ ਕਿਉਂ ਆਉਂਦੇ ਨੇ ਇੱਕ ਸਮਾਜ ਤੇ ਕਿਉਂ ਨਹੀਂ ਇਕੱਠੇ ਹੁੰਦੇ ਦੇਖੋ ਜਿਨ੍ਹਾਂ ਦੀ ਦੁਕਾਨਦਾਰੀ ਆ ਉਹ ਸਾਰੇ ਧਰਮਾਂ ਚ ਨੇ ਇਕੱਲੇ ਸਾਡੇ ਚ ਨਹੀਂ ਉਹਨਾਂ ਨੇ ਦ ਜਿਹੜੇ ਲੋਕ ਧਰਮ ਦੇ ਵਿੱਚ ਵਿਸ਼ਵਾਸ ਤੇ ਦ੍ਰਿੜਤਾ ਰੱਖਦੇ ਆ ਉਹ ਇੱਕ ਝੰਡੇ ਥੱਲੇ ਆਉਣ ਲਈ ਮੈਨੂੰ ਲੱਗਦਾ ਵੀ ਬਹੁਤਾ ਟਾਈਮ ਨਹੀਂ ਲੱਗੇਗਾ। ਪਰ ਜਿਹੜਾ ਝੜਾ ਜਿਹੜਾ ਕੈਰੇਜ ਝਾਂਕੀਆਂ ਰੰਗੀ ਦੀ ਦੂਜੇ ਝੜਾ ਕੈਰੇਜ ਝਾਂਕੀਆਂ ਕੱਢਣੀ ਚਾਹੀਦੀ ਹੈ 1000% ਝਾਕੀਆਂ ਜਿਹੜੀਆਂ ਬੰਦ ਆ ਜੀ ਉਹ ਬੰਦ ਹੀ ਰਹਿਣਗੀਆਂ ਹਿੰਦੂ ਤਖਤ ਦਾ ਜਿਹੜਾ ਫਰਮਾਨ ਹੈ ਆਦੀ ਸ਼ੰਕਰਾਚਾਰੀ ਜੀ ਸਮੇਂ ਤੋਂ ਚੱਲਿਆ ਗੁਰੂ ਪੰਚਾਨੰਦ ਜੀ ਦੇ ਸਮੇਂ ਤੋਂ ਚੱਲਿਆ ਤੇ ਉਹ ਅੱਜ ਵੀ ਜਿਹੜਾ ਦਾਸ ਹੈ ਉਸ ਗੱਦੀ ਦੀ ਸੇਵਾ ਕਰ ਰਿਹਾ ਉਹਦੇ ਵੱਲੋਂ ਵੀ ਬਿਲਕੁਲ ਦ੍ਰਿੜਤਾ ਵਾਲਾ ਨਿਰਣੇ ਆ ਵੀ ਜਿਹੜੀਆਂ ਝਾਕੀਆਂ ਬ ਮਗਰ ਲੋਕ ਲੱਗਦੇ ਸੀ ਕਿ ਉਹਨਾਂ ਨੂੰ ਸਮਝ ਨਹੀਂ ਸੀ ਕਿ ਉਹ რა ਹੋ ਰਹੀ ਸੀ ਆਪਣੇ ਧਰਮਾਂ ਦਾ ਸਾੰਗ ਬਣਾਣਾ ਆਪਣੇ ਧਰਮਾਂ ਦਾ ਮਜ਼ਾਕ ਉਡਾਣਾ ਉਹ ਬਹੁਤ ਵੱਡੀ ਕਤਾਈ ਹੈ ਤੇ ਉਹ ਕਤਾਈ ਜਿਹੜੀ ਹੁਣ ਕਿਸੇ ਪ੍ਰਕਾਰ ਆਮ ਹਿੰਦੂ ਜਿਹੜਾ ਬਰਦਾਸ਼ਤ ਨਹੀਂ ਕਰੇਗਾ